ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ
ਇੰਜੋਏ ਕਰਦੇ ਹੋਵੋਗੇ।
ਬਿਲਕੁਲ ਜੀ। ਤੇ ਵੀਰੋ ਭੈਣੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਨੇ ਦੇਖੀ ਹੈ ਜੀ ਕਾਮੇਡੀ ਬੁਆਏ ਦੀ ਵੀਡੀਓ ਦੀ, ਜਿਹੜੀ ਕਿ ਸਾਡੇ ਵੀਰ ਭੈਣ ਭਰਾਵਾਂ ਨੇ ਬੜੀ ਕੀਤੀ ਹੈ ਪਸੰਦ। ਬਿਲਕੁਲ ਜੀ। ਤੇ ਅਸੀਂ ਉਹਨਾਂ ਵਾਸਤੇ ਇੱਕ ਨਵੀਂ ਕਾਮੇਡੀ ਬੁਆਏ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਉਹਨਾਂ ਨੂੰ ਵੀ ਹਸਾਉਂਦੇ ਹਾਂ ਤੇ ਆਪ ਵੀ ਹੱਸਦੇ ਹਾਂ। ਤੇ ਪਹਿਲੇ ਵੀਡੀਓ ਵੇਖ ਲਈਏ, ਬਾਕੀ ਗੱਲਾਂ ਫੇਰ ਕਰਦੇ ਹਾਂ ਜੀ। Let's get started.
ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਲਈ ਆਪਾਂ ਦੁਬਾਰਾ ਵੀਡੀਓ ਬਣਾਈ ਆ। ਤੇ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
तो आओ यार, शुरू करते हैं।
ਆਹ ਵੇਖ ਲਓ ਨਸ਼ੇੜੀ ਗੈਂਗ, ਪਤਾ ਨਹੀਂ ਸਾਲੇ ਕਿਹੜੇ ਗ੍ਰਹਿ ਤੋਂ ਆਇਆ ਇਹ ਕਾਲੇ ਪੀਲੇ ਜੇ। ਓ ਯਾਰ, ਇਹਨਾਂ ਨੇ ਤਾਂ ਦਿਮਾਗ ਹੀ ਖਰਾਬ ਕਰ ਰੱਖਿਆ। ਜਦੋਂ ਦੇਖੋ ਸਾਹਮਣੇ ਇਹਨਾਂ ਦੀਆਂ ਰੀਲਾਂ ਹੀ ਆਈ ਜਾਂਦੀਆਂ। ਉੱਤੋਂ ਗਾਣਾ ਲਾ ਰੱਖਿਆ, ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨੀ। ਅਮਰੀਕਾ ਵਾਲਾ ਤਾਂ ਪਤਾ ਨਹੀਂ, ਪਰ ਅਫਰੀਕਾ ਵਾਲੇ ਜ਼ਰੂਰ ਲੱਗੀ ਜਾਂਦੇ ਆ ਇਹ। ਉੱਤੋਂ ਪਤਾ ਨਹੀਂ ਕਿਹੜੇ ਕੰਜਰ ਨੇ ਨਾ ਇਹਨਾਂ ਨੂੰ ਵਿਆਹ ਤੇ ਸੱਦ ਲਿਆ। ਸਾਲਿਆਂ ਨੇ ਨ੍ਹੇਰੀ ਲਿਆ ਰੱਖਿਆ ਰੀਲਾਂ ਬਣਾਉਣ ਦੀ ਤਾਂ। ਓ ਯਾਰ, ਜੇ ਮੈਂ ਕੁਝ ਬੋਲਿਆ ਨਾ ਤਾਂ ਸੱਚੀ ਲੋਕਾਂ ਨੇ ਨਾ ਕਮੈਂਟਾਂ 'ਚ ਆਪਦਾ ਗਿਆਨ ਦੇਣ ਲੱਗ ਜਾਣਾ। ਇਸ ਲਈ ਮੈਂ ਤੁਹਾਨੂੰ ਨਾ ਲੋਕਾਂ ਦੇ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਦਾ। ਆਹ ਵੇਖੋ। ਮੂੰਹ ਤੇ ਨਹੀਂ ਲਿਖਿਆ ਹੁੰਦਾ, ਲੱਛਣ ਦੱਸਦੇ ਨੇ। ਕਾਲੀ ਜੀ ਨੂੰ ਕਿੱਥੇ ਲੈ ਲਿਆ ਤੁਸੀਂ ਨੱਚਣ ਲਈ? ਅਮਰੀਕਾ ਵਾਲੇ ਨਹੀਂ, ਅਫਰੀਕਾ ਵਾਲੇ ਕਹੋ।
ਅਫਰੀਕਾ।
बात तो सही है।
ਤੇ ਇੱਕ ਆਹ ਵੀਡੀਓ ਦੇਖੋ ਸੁੱਕੀ ਹੱਡੀ ਦੀ, ਕਿਵੇਂ ਸਾਲਾ ਪੈਸੇ ਸਿੱਟੀ ਜਾਂਦਾ ਜਿਵੇਂ ਅੰਬਾਨੀ ਦਾ ਮੁੰਡਾ ਹੁੰਦਾ। ਤੇ ਇਹ ਕੰਜਰ ਦੇ ਨਾ ਆਪਦੇ ਵਿਆਹ ਵਾਲੇ ਦਿਨ ਆਪਦੇ ਕੋਲੇ ਪੰਜੀ ਵੀ ਨਹੀਂ ਸੀ, ਲੋਕਾਂ ਦੀਆਂ ਮਿੰਨਤਾਂ ਕਰੀ ਜਾਂਦਾ ਪੈਸਿਆਂ ਲਈ। ਆਹ ਵੇਖੋ ਵੀਡੀਓ।
ਆਹ ਆਪਣੇ ਬੱਬੂ ਦੇ ਕਾਰਨਾਮੇ ਦੇਖੋ ਜੀ। ਬੱਬੂ ਜੀ, ਸੌਸ ਨਾਲ ਗੁਲਾਬ ਜਾਮਣ, ਸੌਸ ਨਾਲ ਗੁਲਾਬ ਜਾਮਣ ਕੌਣ ਖਾਂਦਾ? ਗੁਰੂ ਯਾਰ, ਸੌਸ ਨਾਲ ਗੁਲਾਬ ਜਾਮਣ ਕੌਣ ਖਾਂਦਾ ਹੈ?
ਆਪਾਂ ਖਾਂਦੇ ਆਂ। ਅਸੀਂ ਖਾਂਦੇ ਆਂ।
ਮੇਰਾ ਭਾਈ ਨਾਲ ਆ।
ਸੈਲੀਬ੍ਰਿਟੀ।
ਆਹ ਵੇਖ ਲਓ ਪ੍ਰੈਗਾ ਗੈਂਗ, ਖਾ ਕੇ ਸਵੇਰੇ ਪੰਜ ਪੰਜ ਕੈਪਸੂਲ ਤੇ ਆਖੇ ਸੈਲੀਬ੍ਰਿਟੀ। ਓ ਯਾਰ, ਛਿੱਤਰ ਲਾਹ ਲਵੇ ਤੇ ਇਹਨਾਂ ਦਾ ਸਾਲਿਆਂ ਦਾ ਮੂੰਹ ਹੀ ਮੂੰਹ ਕੁੱਟੇ। ਫੀਲਿੰਗਾਂ ਲੈਂਦਾ ਸੈਲੀਬ੍ਰਿਟੀ ਦੀਆਂ, ਮੂੰਹ ਨਾ ਮੱਥਾ ਤੇ ਜਿੰਨ ਪਹਾੜੋਂ ਲੱਥਾ।
तौबा, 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 थारा मूड खराब कर दिया।
ਓ ਯਾਰ, ਆਹ ਕੱਲੀ ਨੂੰ ਤਾਂ ਹੁਣ ਤੱਕ ਬਰਦਾਸ਼ਤ ਕਰੀ ਗਏ, ਤੇ ਨਾਲ ਆਹ ਵਿੰਗੇ ਟੇਢੇ ਇਹ ਤਿੰਨ ਚਾਰ ਕੌਣ ਆ ਗਏ ਹੁਣ? ਓ ਯਾਰ, ਇਹਨਾਂ ਨੇ ਤਾਂ ਸੱਚੀ ਦਿਮਾਗ ਹੀ ਖਰਾਬ ਕਰ ਰੱਖਿਆ। ਤੇ ਚਲੋ ਹੁਣ ਤੁਹਾਨੂੰ ਨਾ ਇਸ ਵੀਡੀਓ ਦੇ ਕਮੈਂਟ ਵੀ ਸੁਣਾ ਦਿੰਦਾ ਮੈਂ। ਆਹ ਵੇਖੋ। ਪਿਛਲੀ ਲਾਈਟ ਨਾਲੋਂ ਤੇਰੇ ਦੰਦ ਜ਼ਿਆਦਾ ਚਮਕ ਰਹੇ ਆ। ਭੈਣ ਚੋ ਟ੍ਰੈਂਡ ਹੀ ਆ ਕਾਲੇ ਕਲੰਨਾਂ ਦਾ, ਕੱਲੇ ਦੰਦ ਹੀ ਨੱਚੀ ਜਾਂਦੇ ਆ।
ਸੋ ਫਸਟ ਕੁਐਸਚਨ ਆ, ਕਿੰਨਵਾਂ ਮੰਥ ਆ ਤੁਹਾਨੂੰ? ਸੋ ਦੱਸਦਾ?
ਹਾਂਜੀ, ਦੱਸ ਦਿਓ। ਅੱਠਵਾਂ ਮੰਥ ਹੈ ਜੀ।
ਆਹ ਵੇਖ ਲਓ, ਪ੍ਰੀਤ ਜੱਟੀ, ਤਿਤਲੀ ਦੇ ਨਾਮ ਤੋਂ ਮਸ਼ਹੂਰ ਕੁੜੀ। ਉਹ ਯਾਰ, ਜਿਹੋ ਜਿਹੀ ਬੇਸ਼ਰਮ ਆਪ ਸੀ, ਉਹੋ ਜਿਹਾ ਹੀ ਬੇਸ਼ਰਮ ਇਹਨੇ ਘਰ ਵਾਲਾ ਲੱਭ ਰੱਖਿਆ। ਆਖੇ ਦੱਸਦਾ ਕਿੰਨਵਾਂ ਮੰਥ ਆ। ਨਹੀਂ, ਬਹੁਤ ਖੂਫੀਆ ਖਬਰ ਦੀ ਇਹਨੇ ਨਾ ਲੋਕਾਂ ਨੂੰ, ਲੋਕ ਬਹੁਤ ਐਕਸਾਈਟਡ ਸੀ ਇਸ ਖਬਰ ਲਈ। ਉਹ ਯਾਰ, ਇਹਨਾਂ ਦਾ ਨਾ ਵੱਸ ਨਹੀਂ ਚੱਲਦਾ। ਇਹੋ ਜਿਹੇ ਲੋਕ ਨਾ ਹਸਪੀਟਲ ਜਾ ਕੇ ਜਵਾਕ ਜੰਮਦੇ ਦਾ ਵਲੌਗ ਵੀ ਬਣਾ ਲਿਆ ਕਰਨ।
अरे बाप रे, ये तो धोती खोल रहा है।
ਮੈਨੂੰ ਪੁੱਛਿਆ ਸੀ ਵੀ IVF ਹੈ ਜਾਂ ਨੈਚੁਰਲ ਹੈ ਤੇ ਤੁਹਾਡਾ ਫਰਸਟ ਪ੍ਰੈਗਨੈਂਸੀ? ਹਾਂਜੀ, ਮੇਰੀ ਫਰਸਟ ਪ੍ਰੈਗਨੈਂਸੀ ਹੈ ਤੇ ਨੈਚੁਰਲ ਹੈ ਤੇ ਪਲੈਨਡ ਹੈ।
ਓਏ, ਇੱਕ ਇਹਨਾਂ ਨੂੰ ਦੇਖ ਲਓ, ਦੁਨੀਆ ਦੇ ਨੰਬਰ 1 ਬੇਸ਼ਰਮ ਲੋਕ। ਨਹੀਂ, ਆਹ ਗੱਲ ਦੱਸੇ ਬਿਨਾਂ ਸਰਦਾ ਨਹੀਂ ਸੀ। ਉਹ ਯਾਰ, ਇਹਨਾਂ ਨੂੰ ਵੀ ਪਤਾ ਇਹੋ ਜਿਹੀਆਂ ਗੱਲਾਂ ਕਰਾਂਗੇ ਫੇਰ ਹੀ ਸਾਨੂੰ ਵਿਊ ਆਣਗੇ ਤੇ ਫੇਰ ਹੀ ਸਾਡੇ ਵਲੌਗ ਚੱਲਣਗੇ ਤੇ ਪੈਸਾ ਵੀ ਵਲੌਗ ਤੇ ਹੀ ਆਉਣਾ।
पैसा ही पैसा होगा।
ਮੈਨੂੰ ਇਹ ਦੱਸੋ ਵੀ ਪਹਿਲੇ ਨੂੰ ਛੱਡਣ ਦਾ ਕਾਰਨ ਕੀ ਸੀ?
ਉਹ ਪਹਿਲੇ ਨੂੰ ਛੱਡਣ ਦਾ ਕਾਰਨ ਮੈਂ ਦੱਸਦਾ, ਕਿਉਂਕਿ ਦੂਜੇ ਨੇ ਆਹ ਗਾਣਾ ਗਾਇਆ ਸੀ।
ਇਹਨੇ ਤੁਹਾਨੂੰ ਕਿੱਦਾਂ ਮਤਲਬ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇੱਕ ਕੁੜੀ ਨੂੰ ਆਕਰਸ਼ਿਤ ਕਰਾਂ?
दिमाग खराब हो जाएगा, मैं माँ।
ਆਹ ਵੇਖ ਲਓ ਬਾਬੇ ਦਾ ਪੋਡਕਾਸਟ। ਉਹ ਬਾਬਾ, ਤੂੰ ਉਹਨੂੰ ਪੋਡਕਾਸਟ ਲਈ ਬੁਲਾਇਆ ਕਿ ਇੱਥੇ ਅਸ਼ਲੀਲ ਗੱਲਾਂ ਕਰਨ ਲਈ? ਉਹ ਨਹੀਂ, ਹੁਣ ਉਹ ਤੈਨੂੰ ਕਰਕੇ ਦਿਖਾਵੇ ਮੈਂ ਕਿਵੇਂ ਆਕਰਸ਼ਿਤ ਹੋਈ ਸੀ, ਹੈਂ? ਉਹ ਯਾਰ, ਹੱਦ ਹੋਈ ਪਈ ਆ ਬਾਬੇ ਦੀ ਵੀ। ਨਾਲੇ ਬਾਬਾ, ਤੂੰ ਆਪਦੇ ਚੈਨਲ ਦਾ ਨਾਮ ਨਾ ਠਰਕੀ ਬਾਬਾ ਰੱਖ ਲਾ।
देखो देखो, दरिंदगी चेहरे से टपकती है। नंबर 1 का कमीना है।
ਨਹੀਂ ਨਹੀਂ।
ਅੱਛਾ।
ਮੇਰਾ 11 ਸਾਲ ਦਾ ਪਹਿਲਾ ਰਿਲੇਸ਼ਨ ਸੀ ਗੁਰੀ ਨਾਲ। ਮੈਂ
ਗੁਰੀ? ਨਹੀਂ ਨਹੀਂ, ਮੈਂ ਪਹਿਲੇ ਦੀ ਗੱਲ ਕਰਦਾ।
ਹਾਂਜੀ, ਉਹੀ ਦੱਸ ਰਹੀ ਵੀ ਕਿਉਂ ਹੋਇਆ ਸੀ।
ਅੱਛਾ ਜੀ।
ਮੈਂ ਚਲੋ ਉਹਦੇ ਨਾਲ ਕਰਾਉਣਾ ਸੀ, ਮੈਂ ਆਪਣੇ ਘਰਦਿਆਂ ਨੂੰ ਦੱਸਿਆ ਸੀਗਾ।
ਅੱਛਾ, ਗੁਰੀ ਨਾਲ ਕਰਾਉਣਾ ਸੀ।
ਹਾਂਜੀ।
ਗੁਰੀ ਨਾਲ ਤੁਹਾਡੀ ਪਹਿਲੇ ਗੱਲ ਚੱਲਦੀ ਸੀ। ਠੀਕ ਹੈ ਜੀ।
ਆਹ ਵੇਖ ਲਓ ਕਿੰਨਾ ਬੇਸ਼ਰਮ ਬੰਦਾ, ਸਾਲਾ ਟੋਪੀ ਪੁੱਠੀ ਕਰਕੇ ਬੈਠਾ, ਆਪਦੀ ਘਰ ਵਾਲੀ ਦੀਆਂ ਹੀ ਲਵ ਸਟੋਰੀਆਂ ਸੁਣੀ ਜਾਂਦਾ। ਉਹ ਡੁੱਬ ਕੇ ਮਰ ਜਾ ਕੰਜਰਾ ਇਹੋ ਜਿਹੀ ਜ਼ਿੰਦਗੀ ਨਾਲੋਂ।
ਮੈਂ ਸੋਚਦਾ ਹੁੰਦਾ ਸੀ ਕਿ ਮੇਰਾ ਵਿਆਹ ਹੋ ਜਾਵੇ, ਜਿੱਦਾਂ ਮੈਨੂੰ ਬਹੁਤ ਚੰਗੇ ਲੱਗਦੇ।
ਇਹਨਾਂ ਨਾਲ ਵਿਆਹ ਹੋ ਜਾਵੇ?
ਹਾਂਜੀ।
ਤੁਹਾਡਾ?
ਹਾਂਜੀ।
ਠੀਕ, ਤੁਹਾਨੂੰ ਪਤਾ ਸੀਗਾ ਵੀ ਇਹ ਵਿਆਹੀ ਆ ਤੇ ਫੇਰ ਵੀ ਮਨ 'ਚ ਰੱਖਿਆ?
ਪਿਆਰ ਤਾਂ ਹੁੰਦਾ ਭਾਜੀ।
ਵਾਹ ਜੀ ਵਾਹ।
ਠੀਕ ਨੀ, ਭਾਵੇਂ ਅਗਲੀ ਦਾ ਪੰਜ ਵਿਆਹ ਹੋਏ ਹੋਣ, ਛੇ ਵਿਆਹ ਹੋਏ, ਪਿਆਰ ਤਾਂ ਪਿਆਰ ਹੀ ਆ ਭਾਜੀ।
ਵਾਹ।
ਓਏ ਆਹ ਵੇਖ ਲਓ ਮੋਟੀ ਨੇ ਕਿਵੇਂ ਪਾਗਲ ਕਰ ਰੱਖਿਆ। ਆਖੇ ਭਾਵੇਂ ਉਹਦੇ ਪੰਜ ਵਿਆਹ ਹੁੰਦੇ, ਛੇ ਹੁੰਦੇ, ਮੈਂ ਇਹਦੇ ਨਾਲ ਹੀ ਕਰਾਉਣਾ ਸੀ। ਓਏ ਕੰਜਰਾ, ਤੈਨੂੰ ਇਹਦੇ 'ਚ ਦਿਖਿਆ ਕੀ ਆ? ਬੜੀ ਇਹ ਕਟਰੀਨਾ ਕੈਫ ਆ। ਵੇਖਣ 'ਚ ਤਾਂ ਐਵੇਂ ਲੱਗਦੀ ਆ ਜਿਵੇਂ ਚਾਰ ਲੱਤਾਂ ਵਾਲਾ ਪਸ਼ੂ ਨਾ ਸਿੱਧਾ ਖੜਾ ਕੀਤਾ ਹੁੰਦਾ।
ਵਧੀਆ ਯਾਰ, ਵਧੀਆ, ਬੜਾ ਹੀ ਵਧੀਆ ਯਾਰ। ਮੈਂ ਕਹਿੰਦੀ ਆ ਕਿ ਯਾਰ, ਇਸ ਬੰਦੇ ਤੋਂ ਵੀ ਨਾ ਹਰ ਕੋਈ ਬਚ ਕੇ। ਅੱਛਾ, ਦੇਖਿਆ ਜਾਏ ਨਾ, ਕੁਛ ਰੀਲਾਂ جیہڑیاں نیں، اوہ ٹھیک چک کے اوہناں دی کردا اے، کیونکہ کوئی انسان دی اپنی پرائیویسی وی ہوندی اے۔ جداں کہ اک دو ریلاں وچوں ویر نے، ساڈے کامیڈی بوائے نے چکیاں، اک اوہ منتھ دس رہے سی جی مینوں ایہہ منتھ اے۔ دوسری جیہڑی اے اوہ اپنا خود ای دس رہی سی کہ میری ڈلیوری سی، نیچرل ڈلیوری سی، میں پلان کیتی سی۔ چلو جو وی کیتا سی تسیں، ایہہ تہاڈیاں پرائیویٹ گلاں نیں، تسیں اپنے تک رکھو، لیکن ایہہ چیز تے
موٹی نے تے اخیر ای کر دتی سی۔ تے چاچے نے وی پچھن والا جیویں کہیا، اوہنے کہیا
جداں کہ کہندا ایہدا ناں چینل دا ہونا چاہیدا سی ٹھرکی بابا۔
ٹھرکی بابا۔
بڑا ودھیا یار، میں کہندی آں۔
ہاں، لیکن تسیں کسے نوں براڈکاسٹ واسطے سددے او، اوہدی مطلب کہ جیہڑی
اوہناں دی ذاتی زندگی ہوندی اے جیہڑی، اوہدے متعلق جیہڑے کوئسچنز ہوندے نیں، جیویں کہ کوئی ایویں دی پرائیویٹ اوہناں دے کوئی کوئسچنز ہوندے نیں، اوس چیز توں تھوڑا جیہا اوائڈ کرنا چاہیدا اے، کیونکہ ہر جگہ تے پوری پبلسٹی ہونی ہوندی اے، پورے ہر کسے نے دیکھنی۔
ہر کوئی تہانوں دیکھ رہیا ہوندا۔
بالکل، جداں کہ اوہ ہن کہندا بھاویں پیار تے پیار ای ہوندا، بھاویں پنج ویاہ ہون، بھاویں چھ ویاہ۔ کہندا موٹی جی نے کداں اوہدے اتے جادو کیتا۔
کہندا واہوا دیر دی اوہنے مینوں لگدا، کہندا کوئی گل نہیں، فیر کی ہو گیا کہندا۔ ویرے نے ودھیا کیتی، کہندا کہ کنجر نوں ڈب مرنا چاہیدا۔ کہندا کیویں اپنی بڈھی دیاں لو سٹوریاں سن رہیا۔
لو سٹوریاں سن رہیا۔ اوہ دیکھیا سٹارٹ دے وچ جیہڑا ڈانس کرن ڈئے سن، اوہناں دی کنی، کہندا اپنے ویاہ دے اتے ایہدے کول پنجی وی نہیں سی ہیگا، اوہ وی کہندا ایہنے منگ کے آندا سی جیہڑا پنجی سی۔
پنجی، پنجی، اوہ پنجی نہیں جیہڑا توں پنجی سمجھنی۔
ہاں، ہاں۔
پنجی، اک تے پنجی اوہ ہوندی اے۔ ہاں۔ مطلب اوہ جیہدے نال توڑی پچھے کری دی۔
اوہدا نہیں مینوں پتا، میں پنجی دوجا سمجھن ڈئی آں۔
125؟
ہاں جی۔
نہیں، نہیں، اوہ تے اوہ وی ودھیا سن سب توں۔
میں اوہ سمجھن ڈئی۔
اوہ کہندے جیہڑے اوہدے نال گلاب جامناں نال کی کھاندے سن؟
ہاں، اوہ دیکھیا کیچپ پئی سی، کہندا ایہہ ٹرینڈ اے ساڈا، مطلب کہ اسیں گلاب جامناں دے نال ایہہ کیچپ اسیں کھانا اسیں سموسیاں نال رکھیے، لیکن اسیں گلاب جامن والی پلیٹ دے وچ رکھی اے۔
کہندا ایہہ اسیں کھاندے آں اسیں۔
ہاں، کہندا اسیں کھاندے آں، ایہہ اسیں کھاندے آں۔ اوہ بڑا ودھیا سی۔ تے باقی ساڈے ویر بھین بھرا جیہڑے نیں، اوہناں نوں ساڈے کامیڈی بوائے دیاں ویڈیو بڑیاں پسند آن ڈئیاں نیں تے اسیں اوہناں نوں ہور ویڈیو انجوائے کراندے آں، ہسدے آں تے اوہناں نوں وی ہساندے آں۔ تے چینل تے نویں آن والے اک واری چینل سبسکرائب کیتے بغیر نہ جانا۔ تے ملدے آں جی اگلی ویڈیو، سانوں دیو اجازت، گڈ بائے، ٹیک کیئر، رب راکھا۔